ਰਾਜ ਜਨਤਾ ਨੂੰ ਪਤਾ ਹੀ ਹੈ ਇਹ ਜੋ ਐਨਐਸਏ ਦਾ ਵਾਅਦਾ ਕੀਤਾ ਗਿਆ ਉਹਦੇ ਸਬੰਧ ਵਿੱਚ ਅਸੀਂ ਇਹ ਕਾਨਫਰੰਸ ਕਰ ਰਹੇ ਹਾਂ ਲੋਕਤੰਤਰ 'ਚ ਇਹੋ ਜਿਹੇ ਕਾਲੇ ਕਾਨੂੰਨਾਂ ਨੂੰ ਕੋਈ ਥਾਂ ਨਹੀਂ ਗਈ ਫਿਰ ਵੀ ਚਲੋ ਇਹਨਾਂ ਨੇ 1 ਸਾਲ ਕੁਝ ਕਹਿੰਦੇ ਸੀ ਕਿ ਇੱਥੇ ਆ ਚੀਜ਼ਾਂ ਹੋਈਆਂ ਉਹਦੇ ਵਜ੍ਹਾ ਨਾਲ ਅਸੀਂ 1 ਸਾਲ ਲਈ ਇਹਨੂੰ ਲੱਗ ਦਿੱਤਾ ਫਿਰ 1 ਸਾਲ ਲਈ ਉਹ ਬੰਦਾ ਜੇਲ੍ਹ ਦੇ ਅੰਦਰ ਆ ਫਿਰ 1 ਸਾਲ ਹੀ ਵਧਾਇਆ ਗਿਆ ਫਿਰ ਹੁਣ 2 ਸਾਲ ਪੂਰੇ ਹੋਣ ਦੇ ਬਾਵਜੂਦ ਵੀ ਤੀਸਰੀ ਵਾਰ ਫਿਰ ਵਧਾਉਣਾ ਮੇਰਾ ਖਿਆਲ ਹੈ ਕਿ ਇੱਕ ਇੱਕ ਲੋਕਤੰਤਰ ਦੇ ਇਹੋ ਜਿਹੜਾ ਇੱਕ ਵੱਡਾ ਬਹੁਤ ਵੱਡਾ ਤਬਾਹਤ ਲੋਕਤੰਤਰ ਦੇ ਨਾਂ ਤੇ ਜਿਹੜਾ ਇਹ ਲੋਕਤੰਤਰਤੰਤਰ ਦਾ ਮਖੌਟਾ ਪਾ ਕੇ ਜਿਹੜਾ ਇਹ ਤਾਨਾਸ਼ਾਹੀ ਵਤੀਰਾ ਵਾ ਕਿ ਇੱਕ ਕੌਮ ਨੂੰ ਦਬਾਉਣ ਵਾਸਤੇ ਉਹਦੀ ਸੋਚ ਨੂੰ ਦਬਾਉਣ ਵਾਸਤੇ ਉਹਤੇ ਜਿੰਨਾ ਮਰਜ਼ੀ ਜ਼ੁਲਮ ਕੀਤਾ ਜਾਵੇ ਉਹ ਕੋਈ ਕਾਨੂੰਨ ਦੀ ਕੋਈ ਕਿਸ ਚੀਜ਼ ਦੀ ਕੋਈ ਪਰਵਾਹ ਨਹੀਂ ਕੀ ਕਾਨੂੰਨ ਤੋਂ ਬਾਹਰ ਜਾ ਕੇ ਇੱਕ ਪਾਸੇ ਕਹਿ ਰਹੇ ਕਿ ਕਾਨੂੰਨ ਨੂੰ ਆਮ ਲੋਕ ਨਹੀਂ ਮੰਨਦੇ ਜੋ ਲੋਕ ਮੰਨਦੇ ਆ ਤੇ ਸਰਕਾਰ ਜਿਹੜੀ ਆ ਕਾਨੂੰਨ ਦੀਆਂ ਧੱਜੀਆਂ ਢਾ ਕੇ ਇਹੋ ਜੇ ਕਾਰਨਾਮੇ ਕਰਦੀ ਆ ਕਿ ਲੋਕਾਂ ਨੂੰ ਕਾਨੂੰਨ ਤੋਂ ਬਾਹਰ ਜਾਣ ਲਈ ਮਜਬੂਰ ਕੀਤਾ ਜਾ ਰਿਹਾ ਹੁਣ ਅਮਰਪਾਲ ਨੇ ਇੱਕ ਐਮਪੀ ਦੀ ਇਲੈਕਸ਼ਨ ਲੜਨ ਦੇ ਲੜ ਕੇ ਲੋਕ ਸਭਾ ਚ ਸੌਂ ਚੁੱਕੇ ਉਹ ਆਪਣੀ ਜਿਹੜੀ ਆਪਣੇ ਲੋਕਾਂ ਦੀ ਆਵਾਜ਼ ਉੱਥੇ ਰੱਖਣੀ ਚਾਹੁੰਦਾ ਉਹਨੂੰ ਉਹਨੂੰ ਰੋਕਿਆ ਜਾ ਰਿਹਾ ਕਿ ਉਹ ਆਪਣੇ ਜਿਹੜੇ ਉਹਨਾਂ ਤੇ ਤਸ਼ੱਦਦ ਜਾ ਉਹਨਾਂ ਦੇ ਕੌਮ ਤੇ ਹੋ ਰਿਹਾ ਜਾਂ ਸਾਡੇ ਪੰਜਾਬ ਨਾਲ ਜੋ ਤੱਕੇ ਹੋ ਰਹੇ ਆ ਉਹਦੇ ਖਿਲਾਫ ਕੋਈ ਗੱਲ ਨਾ ਕਰ ਸਕੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਇਹ ਚੀਜ਼ਾਂ ਜਿਹੜੀਆਂ ਕਿ ਲੋਕਤੰਤਰ ਸਵਧਾਨ ਕਾਨੂੰਨ ਕਹਦੇ ਆ ਤੋਂ ਬਾਹਰ ਜਾ ਕੇ ਸਾਰਾ ਕੁਝ ਕੀਤਾ ਜਾ ਰਿਹਾ ਇਹਦੇ ਇਹਦੇ ਚ ਮੇਰਾ ਖਿਆਲ ਹੈ ਕਿ ਇਹ ਜਿਹੜੇ ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਅਮਰਿਤ ਸ਼ਾਹ ਉਹਨਾਂ ਦੇ ਜਿਹੜੀਆਂ ਸਟੇਟਮੈਂਟਾਂ ਤੋਂ ਇਦਾਂ ਕਿ ਸਿੱਖਾਂ ਪ੍ਰਤੀ ਜਾਂ ਘੱਟ ਗਿਣਤੀਆਂ ਪ੍ਰਤੀ ਉਹਨਾਂ ਦੇ ਮਨ 'ਚ ਬਹੁਤ ਵੱਡੀ ਨਫ਼ਰਤ ਆ ਤੇ ਉਹਦੇ ਨਾਲ ਮਿਲ ਕੇ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਪੂਰੇ ਉਹ ਦਿਨਾਂ ਹਾਂ ਜहां ਮਲਾ ਕੇ ਕੋਈ ਕਾਨੂੰਨ ਕਾਇਦੇ ਦੀ ਕਿਸ ਚੀਜ਼ ਦੀ ਪਰਵਾਹ ਨਹੀਂ ਹੋ ਰਹੀ ਨੇ ਕੰਮ ਕਰਨ ਵਾਲੇ ਆ ਉਹਦੇ ਵਾਸਤੇ ਉਹਨਾਂ ਦਾ ਕੋਈ ਧਿਆਨ ਨਹੀਂਗਾ ਉਹ ਇਸ ਕਰਕੇ ਖਾਲੀ ਕੋਈ ਅਕੇ ਸਾਰੀਆਂ ਚੀਜ਼ਾਂ ਦੇ ਵਾਸਤੇ ਜੀ ਕੋਈ ਵੀ ਜਿਹੜੀ ਸਮੱਸਿਆ ਇੱਥੇ ਦੀ ਉਹ ਅਮਰਪਾਲ ਦੇ ਸਿਰ ਮੜਨਾ ਚਾਹੁੰਦੀ ਇਹ ਕਿਉਂਕਿ ਉਹ ਇੱਕ ਬੰਦੇ ਨੂੰ 2 2 ਸਾਲ ਤੋਂ ਉਸ ਵੱਧ ਸਮਾਂ ਜੇਲ੍ਹ 'ਚ ਹੋ ਗਿਆ ਤੇ ਉਹਦੇ ਨਾਂ ਤੇ ਹੀ ਸਾਰਾ ਕੁਝ ਇਹ ਡਰਾਮਾ ਕਰਕੇ ਮੇਰੇ ਖਿਆਲ 'ਚ ਲੋਕਾਂ ਨੂੰ ਇੱਕ ਡਰਾ ਕੇ ਏ ਤੁਮਕਾ ਕੇ ਉਹ ਆਪ ਆਪਣੇ ਪੱਖ 'ਚ ਕਰਨ ਦੀ ਜਿਹੜੀ ਕੋਸ਼ਿਸ਼ ਹੈ ਮੇਰੇ ਖਿਆਲ 'ਚ ਇੱਕ ਜਮਹੂਰੀਅਤ ਦੇਸ਼ 'ਚ ਬਹੁਤ ਵੱਡਾ ਹੈ ਇੱਕ ਇਹ ਗਨਾਹ ਕਰ ਰਹਾ ਹੈ ਕਿਉਂਕਿ ਲੋਕਾਂ ਨੂੰ ਇਹ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਗਲਤ ਰਸਤਾ ਅਪਣਾਓ ਜੇ ਕੋਈ ਗਲਤ ਰਸਤੇ ਉਹ ਸਹੀ ਰਸਤੇ ਚ ਕਾਨੂੰਨ ਦੇ ਤਹਿਤ ਚਲਣਾ ਚਾਹ ਰਿਹਾ ਤੇ ਉਹਨੇ ਮਜਬੂਰ ਕਰਕੇ ਉਸ ਤੋਂ ਬਾਹਰ ਕੱਢ ਰਿਆ ਇਸ ਕਰਕੇ ਮੇਰਾ ਖਿਆਲ ਹੈ ਕਿ ਇਹਦੀ ਇਹ ਜਿਹੜੀ ਇਹਦੀ ਅਸੀਂ ਸੱਚ ਸ਼ਬਦਾਂ ਚ ਇਸ ਕਾਨੂੰਨ ਦੀ ਨਖੇਦੀ ਕਰਦੇ ਆ ਤੇ ਅਸੀਂ ਇਹਨਾਂ ਨੂੰ ਵੀ ਵਾਰਨਿੰਗ ਦੇਣੀ ਚਾਹੁੰਦੇ ਆ ਕਿ ਇਹ ਸਮਾਂ ਹਮੇਸ਼ਾ ਨਹੀਂ ਰਹਿੰਦਾ ਭਗਵੰਤ ਮਾਨ ਜਿਹੜਾ ਲੋਕ ਹੈ ਲਾ ਐਂਡ ਆਰਡਰ ਦੀ ਗੱਲ ਕਰਦੇ ਆ ਮੇਰੇ ਖਿਆਲ ਹੈ ਕਿ ਜੇ ਅਮਰਤਪਾਲ ਦੇ ਇੱਥੇ ਨਾ ਰਹਿਣਾ ਲਾ ਸਹੀ ਰਹਿੰਦਾ ਨਾ ਘੇਰ ਵੀ ਕੋ ਵਿਸ਼ਵਾਸ ਕੀਤਾ ਜਾ ਸਕਦਾ ਮੇਰਾ ਖਿਆਲ ਹੈ ਕਿ 2 ਸਾਲਾਂ ਦੇ ਸਮੇਂ ਚ ਕੋਈ ਦਿਨ ਨਹੀਂ ਹੋਣਾ ਜਿੱਦਣ ਕੋਈ ਕਤਲ ਨਾ ਹੋਇਆ ਹੋਵੇ ਕੋਈ ਫਰੋਤੀ ਨਾ ਲਈ ਗਈ ਹੋਵੇ ਕੋਈ ਡਕੈਤੀ ਨਾ ਹੋਈ ਹੋਈ ਹੋਏ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਾਰਾ ਚੀਜ਼ਾਂ ਜਿਹੜੀਆਂ ਕਿ ਬਹੁਤ ਹੀ ਇਹ ਇਹ ਜਿਹੜਾ ਸਰਕਾਰ ਹਰ ਹਰ ਫਰੰਟ ਤੇ ਫੇਲ ਹੈ ਕਿ ਇੱਕ ਇਹ ਨੂੰ ਜੰਗਲ ਰਾਜ ਇੱਕ ਕੁਸਰਾਜ ਬਣਾਇਆ ਜਾ ਰਿਹਾ ਦਿਨ ਦਿਹਾੜੇ ਸਾਡੇ ਨੌਜਵਾਨਾਂ ਨੂੰ ਉਹਨਾਂ ਦੇ ਮਰਡਰ ਕੀਤੇ ਜਾ ਰਹੇ ਆ ਪੁਲਿਸ ਸੜੀ 'ਚ ਖੜਕੇ ਹਥਿਆਰ ਬਰਾਮਦ ਕਰਨ ਦੇ ਨਾਂ ਤੇ ਉਹਨਾਂ ਨੂੰ ਉੱਥੇ ਜਾ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਕਿ ਇਹ ਇਹ ਕਿਹੜੇ ਕਾਨੂੰਨ ਦੇ ਤਹਿਤ ਹੋ ਰਿਹਾ ਇਹ ਮੇਰਾ ਖਿਆਲ ਹੈ ਕਿ ਹੁਣ ਜੋ ਹਾਲਾਤ ਬਣੇ ਪਏ ਆ ਉਹਦੇ 'ਚ ਸਾਰਾ ਕੋਸ਼ਿਸ਼ ਜਿਹੜਾ ਕਿ ਇਦਾਂ ਦਾ ਕੀਤਾ ਜਾ ਰਿਹਾ ਕਿ ਹੁਣ ਸਰਕਾਰ ਇਹਨਾਂ ਦੇ ਨਮਾਇਕਾਂ ਨੂੰ ਲੋਕ ਇਹਨਾਂ ਨੇ ਕਿਸਾਨਾਂ ਦਾ ਵੀ ਇਹੋ ਜਿਹੀ ਧੱਕੇਸ਼ਾਹੀ ਕੀਤੀ ਲੋਕ ਪਿੰਡਾਂ ਨੂੰ ਪਿੰਡਾਂ ਚ ਨਹੀਂ ਬਣਦੇ ਰਹੇ ਜਿਹੜੀ ਸਰਕਾਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਵਾਸਤੇ ਸੀ ਉਹ ਕੁਝ ਇਹਨਾਂ ਦੇ ਨੇਤਾਵਾਂ ਦੇ ਸਟਾਫਡੀਆਂ ਚ ਲੱਗੀ ਹੋਈ ਆ ਕੁਝ ਉਹਨੀਆਂ ਨੂੰ ਪਿੰਡਾਂ ਚ ਇਹਨਾਂ ਦੇ ਦੌਰੇ ਕਰਵਾ ਰਹੀ ਆ ਤੇ ਦਿਨ ਦਿਹਾੜੇ ਰੋਜ਼ ਹੀ ਕੋਈ ਇਹ ਇਹੋ ਜਿਹੀਆਂ ਖਬਰਾਂ ਆਮਦ ਹੋ ਰਹੀਆਂ ਕਿਆ ਕਤਲ ਹੋ ਗਿਆ ਕਿ ਕਿੱਥੇ ਇੱਕ ਆ ਚੀਜ਼ ਵਾਪਰ ਰਹੀ ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਕੋਈ ਅਹਿਸਾਸ ਨਹੀਂ ਇਹ ਇੱਕ ਸੜੇੜ ਦੀ ਇਹੋ ਜਿਹੀ ਹਾਲਾਤ ਹੋਵੇ ਕਰਦੇ ਜੀ ਡੋਬ ਰਹੀ ਹੋਵੇ ਉੱਥੇ ਨੌਜਵਾਨ ਨਸ਼ਿਆਂ ਚ ਮਰ ਰਹੇ ਹੋਣ ਨੌਜਵਾਨ ਆਮ ਲੋਕਾਂ ਦੇ ਕਤਲ ਹੋ ਰਹੇ ਹੋਣ ਤੇ ਸਾਡਾ ਮੁੱਖ ਮੰਤਰੀ ਉਸੇ ਪੰਘੜੇ ਪਾਉਂਦਾ ਹੋਵੇ ਕਿੰਡੀ ਬਿਸ਼ਰਮੀ ਵਾਲੀ ਗੱਲ ਹੈ ਕਿ ਉਹਨੂੰ ਕੋਈ ਫਿਕਰ ਨਹੀਂ ਕਿ ਮੇਰੀ ਜ਼ਿੰਮੇਵਾਰੀ ਕੀ ਬਣ ਰਹੀ ਆ ਇਸ ਕਰਕੇ ਇਹ ਇਹ ਇਸ ਚੀਜ਼ ਦੀ ਅਸੀਂ ਇਹਨਾਂ ਦੀ ਪਰ ਜੇ ਹੋਰ ਨਕੀਦੀ ਕਰਦੇ ਇਹੋ ਜੇ ਕਾਰਨਾਮਿਆਂ ਦੀ ਤੇ ਅਸੀਂ ਇਹਨਾਂ ਨੂੰ ਸਖਤ ਤਾਮਨੀ ਵੀ ਦਿੰਦੇ ਆ ਕਿ ਇਹ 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 ਚੀਜ਼ਾਂ ਇਦਾਂ ਚੱਲਣ ਨਹੀਂ ਦਿੱਤਾ ਜਾਂਗੇ ਬਸ ਇਹਨਾਂ ਨੂੰ ਇਹ ਇੱਕ ਇਹ ਚੀਜ਼ ਆ ਕਿ ਅਮਰਪਾਲ ਦਾ ਇਸ ਲੈਨ ਚ ਆਉਣਾ ਰਾਜਨੀਤੀ ਚ ਇਹ ਸਭ ਤੋਂ ਵੱਡਾ ਖਤਰਾ ਬਣ ਗਿਆ ਉਸ ਤੋਂ ਬਾਅਦ ਤੋਂ ਉਹਨਾਂ ਨੇ ਪਾਰਟੀ ਸਾਫ਼ ਕਰਨੀ ਇੱਕ ਜੋ ਅਸੀਂ ਆ ਰਸਾਖੀ ਦੇ ਇੱਕ ਬਹੁਤ ਵੱਡਾ ਵਿਸ਼ਾਲ ਕੱਟ ਕੀਤਾ ਉਤੋਂ ਡਰ ਕੇ ਮੇਰਾ ਖਿਆਲ ਹੈ ਕਿ ਇਹਨਾਂ ਕੋਈ ਉਹਦਾ ਸਾਹਮਣਾ ਕਰਨ ਦੀ ਕੋਈ ਹਿੰਮਤ ਨਹੀਂ ਹੈਗੀ ਇਸ ਕਰਕੇ ਉਹਨਾਂ ਨੂੰ ਇਹ ਜੇਲ੍ਹ 'ਚ ਬੰਦ ਕਰਕੇ ਆਪਣਾ ਰਾਜ ਚਲਾਉਣ ਚਾਹ ਰਹੇ ਆ ਕਿ ਇਹ ਲੋਕਾਂ ਨੂੰ ਲੋਕਾਂ ਦੇ ਹੱਕਾਂ ਤੋਂ ਵਾਂਝਾ ਕੀਤਾ ਜਾ ਰਿਹਾ ਇਸ ਕਰਕੇ ਇਹ ਇਹ ਸਰਕਾਰ ਨੇ ਇਹ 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 ਆ ਜਿਹੜਾ ਬੰਤੀ ਜਿਹੜਾ ਤੁਸੀਂ ਜ਼ਿਕਰ ਕੀਤਾ ਰੰਗੀ ਦਾ ਵੀ ਨਾਂ ਵੀ ਨਾਲ ਇੱਕ વિધાનસભા ਚੋਣਾਂ ਦੇ ਲੜਨ ਦੀ ਤਿਆਰੀ ਹੋ ਰਹੀ ਹੈ ਤੇ ਜਿਹੜਾ ਖਾਸਾ ਇਹਨੇ ਟੈਂਕਰ ਦਿਨ ਪਹਿਲਾਂ ਇੱਕ ਯਾਰ ਦਿੱਤਾ ਸੀ ਕਿ ਅਮਰਿਤਪਾਲ ਸਿੰਘ ਮੁੱਖ ਮੰਤਰੀ ਦੇ ਉਮੀਦਵਾਰ ਹੋ ਸਕਦੇ ਕੀ ਉਹ ਵੀ ਇੱਕ ਕਰਨ ਮੰਗੋ ਨੀ ਇਹ ਅਤਿ ਸਰੋਜ ਦੇ ਲੋਕਾਂ ਨੇ ਫੈਸਲਾ ਕਰਨਾ ਪਰ ਲੋਕਾਂ ਨੂੰ ਲੋਕਤੰਤਰ ਚ ਵਿਚਰਨ ਦਾ ਮੌਕਾ ਤਾਂ ਦਿੱਤਾ ਜਾਣਾ ਚਾਹੀਦਾ ਨਾ ਇਹ ਚੀਜ਼ ਹੈ ਕਿ ਹੁਣੇ ਕੱਡੀ ਧੱਕੇਸ਼ਾਹੀ ਆ ਕਿ ਉਹ ਇੱਕ ਬੰਦਾ 2 ਸਾਲ ਤੋਂ ਜੇਲ੍ਹ ਚ ਹੋਵੇ ਸਾਰੀਆਂ ਚੀਜ਼ਾਂ ਉਹਦੇ ਨਾਂ ਤੇ ਮਲਕੇ ਜੀ ਉਹਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ ਤੁਹਾਡੀ ਸਰਕਾਰ ਕੀ ਕੀ ਕਾਰਗਵਾਈ ਕਰ ਰਹੀ ਆ ਇਸ ਤਰ੍ਹਾਂ ਕਿ ਅਸੀਂ ਤੇ ਜ ਇਹਨਾਂ ਨੂੰ ਸਾਰੇ ਲੋਕਾਂ ਨੂੰ ਵੀ ਪੁੱਛਣਾ ਚਾਹ ਰਹੇ ਆ ਕਿ ਇਹ ਇੱਕ ਹੋ ਕੀ ਰਿਹਾ ਬਾਕੀ ਅਸੀਂ ਸਾਰੀਆਂ ਇਸ ਸੇਕ ਜਤੇ ਬੰਦਿਆਂ ਅੰਥਾਪਤੰਦ ਲੋਕਾਂ ਨੂੰ ਮੈਂ ਅਪੀਲ ਕਰਦੇ ਆ ਕਿ ਇਹੋ ਜੇ ਕਾਰੇ ਕਾਨੂੰਨਾਂ ਦੇ ਖਿਲਾਫ ਦਾ ਇੱਥੇ ਜੋ ਜ਼ੁਲਮ ਅੱਛੜ ਰਿਹਾ ਜੋ ਫਰੋਜ਼ੀਆਂ ਉਹ ਪਾਦੀਆਂ ਕੁੱਲੀਆਂ ਜਾ ਰਹੀਆਂ ਲੋਕਾਂ ਨੂੰ ਲੁੱਟਿਆ ਕੁੱਟਿਆ ਜਾ ਰਿਹਾ ਇਹ ਇਹ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇੱਕ ਜੋ ਟੋਲ ਆ ਅਸੀਂ ਹਕਾਲ ਤੱਕ ਦੇ ਜਸਦੇਵ ਸਾਹਿਬ ਨੂੰ ਅਪੀਲ ਕਰਦੇ ਆ ਫਰੋਮਨਿ ਕਮੇਟੀ ਦੇ ਪ੍ਰਧਾਨ ਨੂੰ ਅਪੀਲ ਕਰਦੇ ਆ ਹੋਰ ਵੀ ਪ੍ਰਮੁੱਖ ਜਥੇਬੰਦੀਆਂ ਦੇ ਆਗੂ ਨੂੰ ਅਪੀਲ ਕਰਦੇ ਆ ਘੱਟ ਗਿਣਤੀ ਕਮਿਸ਼ਨ ਨੂੰ ਅਪੀਲ ਕਰਦੇ ਆ ਕਿ ਤੁਸੀਂ ਇਹਨਾਂ ਦੇ ਹੱਥ ਟੋਕੇ ਨਾ ਬਣੋ ਤੁਸੀਂ ਜੋ ਜਿੰਮੇਵਾਰੀ ਹੈ ਘੱਟ ਗਿਣਤੀਆਂ ਵਾਸਤੇ ਉਹਦੇ ਵਾਸਤੇ ਆਪਣੀ ਆਵਾਜ਼ ਬੁਲੰਦ ਕਰੋ ਅੱਛਾ ਬਾਕੀ ਸਾਥੀਆਂ ਨੂੰ ਜਿਸ ਤਰੀਕੇ ਨਾਲ ਬਾਹਰ ਪੇ ਦਿੱਤਾ ਗਿਆ ਭਲੇ ਅਮਨ ਪਰ ਹਰਨਾਂ ਦੀ ਦਿੱਕਤ ਹੋ ਕਿਉਂਕਿ ਉਹਨਾਂ ਨੂੰ ਕੋਈ ਇਨਸਾਫ ਮਿਲਿਆ ਨਹੀਂ ਆ ਇਹ ਇਹ ਇਹੋ ਹੀ ਦਿੱਕਤ ਹੈ ਕਿ ਮੇਰਾ ਖਿਆਲ ਲੱਗਦਾ ਥਾ ਕਿ ਇਸ ਚੀਜ਼ ਦਾ ਵੀ ਖਲਸਾ ਹੈ ਕਿ ਆਉਣ ਵਾਲੇ ਚ ਉਹਨਾਂ ਨੂੰ ਕੋਈ ਜਾਨੀ ਨੁਕਸਾਨ ਵੀ ਪਹੁੰਚਾਇਆ ਜਾ ਸਕਦਾ ਹੈ ਕਿ ਹੈ ਇਹ ਜੇ ਸਰਕਾਰ ਦੇ ਜੋ ਇਹੋ ਜਿਹੇ ਹੱਥ ਕੰਡੇ ਉਹਨਾਂ ਕੋਈ ਨਹੀਂ ਡਰੇ ਹੋਏ ਆ ਕਿ ਉਹਨਾਂ ਨੂੰ ਮੇਰੇ ਖਿਆਲ ਲੱਗੇ ਕੱਲੇ ਕੱਲੇ ਕਰਕੇ ਉਹਨਾਂ ਨਾਲ ਕੁਝ ਇਹੋ ਜਿਹਾ ਕਰਨਾ ਵੀ ਆਪਕ ਸਕਦੀ ਆ ਜੇ ਅਮਰਪਾਲ ਸਿੰਘ ਦੇ ਨਾਲ ਜੇ ਇਹੋ ਜੀ ਕੋਈ ਕਤਨਾਵਾਪਰਦੀ ਆ ਉਹਦੇ ਵਾਸਤੇ ਪੰਜਾਬ ਦਾ ਮੁੱਖ ਮੰਤਰੀ ਦੇਸ਼ ਦਾ ਗ੍ਰਹਿ ਮੰਤਰੀ ਤੇ ਪੰਜਾਬ ਦੀ ਪੁਲਿਸ ਜ਼ਿੰਮੇਵਾਰ ਹੈ ਮੇਰਾ ਖਿਆਲ ਹੈ ਕਿ ਦੇਸ਼ ਏਡਾ ਕਮਜ਼ੋਰ ਹੋ ਗਿਆ ਕਿ ਇੱਕ ਬੰਦੇ ਤੋਂ ਹੀ ਤੁਸੀਂ ਉਹ ਜੇਲ੍ਹ ਚ ਰੱਖ ਕੇ ਵੀ ਤੁਸੀਂ ਬਾਹਰ ਉਹਦੇ ਨਾਂ ਤੇ ਗਰੀ ਜਾ ਰਹੇ ਹੋ ਉਹਦੇ ਨਾਂ ਤੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ ਕਿ ਉਹ ਤੁਹਾਡਾ ਸੰਤਾ ਫਿਰ ਕੀ ਕੰਮ ਕਰ ਰਿਹਾ ਇੱਕ ਪਾਸੇ ਤੁਸੀਂ ਕਹਿੰਦੇ ਪੰਜਾਬ ਦੀ ਪੁਲਿਸ ਸਾਡੀ ਹਜ਼ਰਤ ਆ ਪੰਜਾਬ ਦੇ ਇਹ ਇਹ ਚੀਜ਼ਾਂ ਕਿ ਅਸੀਂ ਉਹ ਸਭ ਕੁਝ ਕੰਟਰੋਲ ਕਰਦੇ ਹਾਂ ਫਿਰ ਇੱਕ ਬੰਦੇ ਦੇ ਬਾਹਰ ਆਉਣ ਨਾਲ ਉਹ ਨੂੰ ਆਪਣੇ ਆਪਣੇ ਪਾਰਲੀਮੈਂਟ ਚ ਜਾਣ ਵਾਸਤੇ ਸਾਨੂੰ ਇਹ ਕਿਉਂ ਦਿੱਕਤ ਹੋ ਰਹੀ ਹੈ ਤਾਨੂੰ ਦੱਸਿਆ ਗਿਆ ਕਿ ਕਿਹਨਾ ਆਧਾਰ ਤੇ ਐਨਐਸਏ ਖੰਭ ਲਾਈ ਗਈ ਹੈ ਨਹੀਂ ਸਾਨੂੰ ਇਹ ਅਜੇ ਤੱਕ ਅਫੀਸ਼ੀਅਲ ਤੌਰ ਤੇ ਇਹਨਾਂ ਨੇ ਕੋਈ ਸਰਕਾਰ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਤੇ ਇਹੋ ਹੀ ਆ ਕਿ ਇਹ ਬਾਹਰ ਆਉਣ ਨਾਲ ਲਾਇਗਡ ਅਕਾਉਂਟ ਸਿਸਟਮ ਖਰਾਬ ਹੋ ਜਾਵੇ ਸਹੀ ਇਹੋ ਜਿਹੀ ਇਹੋ ਜਿਹੀ ਗੱਲਾਂ ਕੀਤੀਆਂ ਜਾਂਦੀਆਂ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਥੀ ਕੋਈ ادارے ਨਾਲ ਕੋਈ ਮੁੱਖ ਮੰਤਰੀ ਨਾਲ ਜਾਂ ਕੋਈ ਨਹੀਂ ਨਹੀਂ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਸਾਨੂੰ ਤੇ ਮੀਡੀਆ ਸੂਰਤ ਸਾਰਾ ਕੋ ਪਤਾ ਲੱਗ ਰਿਹਾ ਇਹ ਆ ਚੀਜ਼ਾਂ ਵਾਪ ਪਈਆਂ ਤੇ ਇਸ ਇਹ ਅੱਛਾ ਤੁਹਾਡੇ ਵੱਲੋਂ ਵੀ ਇੱਕ ਪਾਰਟੀ ਬਣਾਈ ਗਈ ਸੀ ਉਸ ਪਾਰਟੀ ਵੱਲੋਂ ਕੀ ਕਿਹਾ ਗਿਆ ਜੀ ਕਿ ਉਹ ਬਸ ਕੋਈ ਕਾਂਸਟਰ ਸਾਹਬ ਦਾ ਮਾਰ ਅੱਗੇ ਕਦੋਂ ਹੋਊਗੀ ਨਹੀਂ ਪਾਰਟੀ ਸਾਡੀ ਚੱਲ ਰਹੀ ਹੈ ਜੀ ਪਾਰਟੀ ਸਾਡੀ ਭਰਤੀ ਚੱਲ ਰਹੀ ਹੈ ਸਾਡੀਆਂ ਸਾਰੀਆਂ ਟੀਮਾਂ ਜਲਦ ਬਣ ਗਈਆਂ ਅਸੀਂ ਮਸਾਖੀ ਦੇ 13 ਤਰੀਕ ਨੂੰ ਬਹੁਤ ਵੱਡੀ ਕਾਨਫਰੰਸ ਕਰਕੇ ਇਹਨਾਂ ਦੂਜੀਆਂ ਪਾਰਟੀਆਂ ਨੂੰ ਦੱਸ ਦਿੱਤਾ ਵੀ ਅਸੀਂ ਐਸੀ ਚੀਜ਼ ਤੋਂ ਘਬਰਾ ਕੇ ਸਾਰਾ ਕੁਝ ਕੀਤਾ ਜਾ ਰਿਹਾ ਅੱਛਾ ਕਾਗੀ ਦੇ ਸਿੱਖਾ ਦੀ ਤੁਹਾਡੇ ਕਾਗੀ ਦਾ ਸਿੱਖਾ ਵੀ ਵੱਡੀ ਦਿਮਾਗ ਹੈ ਕਿ ਉਹ ਵੱਡੇ ਹੱਕs ਕੋਲ ਜਾਂ। ਨਹੀਂ ਇਹ ਤਾਂ ਮੇਰਾ ਖਿਆਲ ਉਹਨਾਂ ਨੂੰ ਸਮਝਣ ਦਾ ਚਾਹੀਦਾ ਕਿ ਇਹ ਜੋ ਇਹ ਤਸ਼ੱਦਦ ਸਿੱਖ ਸੋਜ ਦੇ ਉੱਪਰ ਹੋ ਰਿਹਾ ਇੱਕ ਪੰਜਾਬ ਦੇ ਹੱਕਾਂ ਕੁਫਾਂ ਲਈ ਕੋਈ ਵੀ ਜਿਹੜਾ ਬੰਦਾ ਆਵਾਜ਼ ਬੁਲੰਦ ਕਰਦਾ ਉਹਦੇ ਉਹਦੇ ਨਾਲ ਇਦਾਂ ਹੋ ਰਹੀ ਹੈ ਤੇ ਉਹਨਾਂ ਦਾ ਫਰਜ਼ ਬਣਦਾ ਸਾਰੀਆਂ ਤਿਹਾਂ ਦਾ ਫਰਜ਼ ਬਣਦਾ ਕਿ ਇਹ ਜ਼ੁਲਮ ਦੇ ਖਿਲਾਫ ਲੜਨਾ ਪਰ ਆ ਆਉਂ ਨਹੀਂ ਰਹੇ ਸਵਾਲ ਹੈ ਕਿ ਆਉਂਦੇ ਨਹੀਂ ਇਹ ਇਹ ਤਾਂ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਕਿਉਂ ਨਹੀਂ ਆ ਰਹੇ ਆਪੀ ਸਿੰਘਸਾਂ ਨਾਲ ਵੀ ਮੁਲਾਕਾਤ ਕਰ ਰਹੇ ਨਹੀਂ ਆਹ ਅਸੀਂ ਮਦਦ ਨਾਲ ਉਹ ਮਿਲਾਂਗੇ ਪ੍ਰਧਾਨ ਸਾਹਿਬ ਨਾਲ ਮਿਲਾਂਗੇ ਕਿ ਉਹਨਾਂ ਦਾ ਵੀ ਫਰਜ਼ ਬਣਦਾ ਕਿ ਕੌਮ ਦੇ ਆਗੂ ਆ ਉਹਨਾਂ ਨੂੰ ਵੀ ਇਸ ਚੀਜ਼ ਦੀ ਨੋਟਸ ਲੈਣਾ ਚਾਹੀਦਾ ਇਹਦੇ ਖਿਲਾਫ ਉਹਨਾਂ ਨੂੰ ਵੀ ਹਿਲਜਾਈ ਲੜਨੀ ਚਾਹੀਦੀ